Singh ji ਦਾ ਪਹਿਲਾ ਨਾਮ ਕੀ ਸੀਗਾ? ਜਦੋਂ ਬਾਬਾ ਦੀਪ ਸਿੰਘ ਦਾ ਨਾਮ ਬਾਅਦ ਚ ਹੋਇਆ, ਪਹਿਲਾਂ ਕੀ ਨਾਮ ਸੀਗਾ? ਕੀਤਾ ਸੀ?
ਜੰਗ ਲੜੀ ਸੀ ਉਹਨਾਂ ਨੇ।
ਨਹੀਂ, ਉਹ ਤੇ ਜੰਗ ਤਾਂ ਲੜੀ ਸੀਗੀ, ਪਰ ਇਹ ਸਥਾਨ ਕਿਉਂ ਬਣਾਇਆ ਗਿਆ, ਪਤਾ ਕੁਛ?
6-7 ਮਹੀਨੇ ਹੋ ਚੱਲੇ ਨੇ।
6-7 ਮਹੀਨੇ ਹੋ ਗਏ। ਕਿੰਨਾ ਦਾ ਸਥਾਨ ਹੈ ਇਹ?
ਦੱਸ ਓਏ।
ਨਹੀਂ, ਤੁਸੀਂ ਦੱਸੋ, ਉਹਨਾਂ ਨੂੰ ਤੇ ਮੈਂ ਪੁੱਛ ਹੀ ਲਊਂਗਾ।
ਅਸੀਂ ਦੱਸ ਦਿੰਦੇ ਬਾਅਦ ਚ।
ਹਾਂਜੀ?
ਬਾਅਦ ਚ ਦੱਸ ਦਿੰਦੇ ਆ।
ਨਹੀਂ, ਤੁਸੀਂ ਦੱਸੋ ਨਾ ਯਾਰ, ਉਹ ਡਰਦੇ ਕਿਉਂ? ਆਪਾਂ ਪਰਨੇ ਬੰਨੇ ਇੰਨੇ ਸੋਹਣੇ।
ਦੇ ਵੀ ਆਉਂਦੇ, ਬਾਬਾ ਦੀਪ ਸਿੰਘ ਜੀ ਦੇ ਵੀ ਗੁਰਦੁਆਰੇ ਆਈਦਾ।
ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਪਤਾ ਤੁਹਾਨੂੰ?
ਨਹੀਂ, ਇਤਿਹਾਸ ਨਹੀਂ ਪਤਾ।
ਇਤਿਹਾਸ।
ਬਹੁਤ ਵਧੀਆ ਖੁਸ਼ੀ ਹੁੰਦੀ ਹੈ ਜੀ, ਮਨ ਨੂੰ ਖੁਸ਼ੀ ਮਿਲਦੀ ਬਹੁਤ ਜ਼ਿਆਦਾ ਜੀ।
ਲੱਗਦਾ ਇਹੋ ਜਿਹੇ ਸਥਾਨ ਕਿਤੇ ਹੋਰ ਵੀ ਖੁਸ਼ੀ ਮਿਲ ਸਕਦੀ?
ਨਹੀਂ ਜੀ।
ਬਾਬਾ ਜੀ ਦਾ ਪਹਿਲਾ ਨਾਂ ਕੀ ਸੀਗਾ?
ਜੀ, ਉਹ ਵੀ ਨਹੀਂ ਪਤਾ ਆਪਾਂ ਨੂੰ, ਪਤਾ ਆ ਜਾਓ।
ਬਾਬਾ ਜੀ ਦਾ ਪਹਿਲਾ ਨਾਂ ਕੀ, ਪਤਾ ਤੁਹਾਨੂੰ?
ਬਾਬਾ ਜੀ ਦੀਪ ਸਿੰਘ ਦਾ ਪਹਿਲਾ ਨਾਂ ਨਹੀਂ ਪਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਮਰਦੀਪ ਸਿੰਘ। ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਮੌਜੂਦ ਹੈਗੇ ਆ। ਇਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀ। ਹਰ ਐਤਵਾਰ ਨੂੰ ਇਸ ਜਗ੍ਹਾ ਤੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਵੱਡੀ ਆਮਦ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ। ਤਸਵੀਰਾਂ ਇੱਕ ਵਾਰ ਗੁਰਦੁਆਰਾ ਸਾਹਿਬ ਦੀਆਂ ਜ਼ਰੂਰ ਦਿਖਾਵਾਂਗੇ। ਇਹ ਗੁਰਦੁਆਰਾ ਸਾਹਿਬ ਦੀਆਂ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਬਾਹਰ ਤੱਕ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ। ਹਰ ਐਤਵਾਰ 12 ਤੋਂ 4 ਗੁਰੂ ਘਰਾਂ ਦੇ ਵਿੱਚ ਸੰਗਤਾਂ ਹਾਜ਼ਰੀਆਂ ਭਰਨ ਆਉਂਦੀਆਂ ਨੇ। ਪਰ ਗੱਲ ਇਹ ਹੈਗੀ ਹੈ ਕਿ ਅੱਜ ਸੰਗਤਾਂ ਕੋਲੋਂ ਇਹ ਜਾਣਾਂਗੇ ਕਿ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ ਕਿੰਨਾ ਕੁ ਜਾਣਦੇ ਨੇ, ਅਸਲ ਦੇ ਵਿੱਚ ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪ੍ਰਾਪਤੀਆਂ ਕੀਤੀਆਂ, ਉਸ ਨੂੰ ਲੈ ਕੇ ਸੰਗਤਾਂ ਕਿੰਨੀਆਂ ਕੁ ਜਾਣੂ ਹੈਗੀਆਂ ਨੇ। ਸੋ ਕੁਝ ਸਵਾਲ ਜਵਾਬ ਜਿਹੜੇ ਨੇ ਉਹ ਸੰਗਤਾਂ ਕੋਲੋਂ ਕਰਾਂਗੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਵੀਰੇ ਤੁਹਾਡਾ?
ਸਾਹਿਲਪ੍ਰੀਤ ਸਿੰਘ।
ਕਿੰਨੇ ਦੇਰ ਹੋ ਗਈ ਵੀਰੇ ਇਸ ਦਰ ਤੇ ਆਉਂਦੇ ਆ, ਚੁਪਹਿਰੇ ਦੇ ਵਿੱਚ ਹਾਜ਼ਰੀ ਭਰਦੇ ਆ?
ਤਿੰਨ ਵਾਰ ਆਇਆ ਐਤਵਾਰ।
ਤੀਜੀ ਵਾਰ ਆਏ।
ਹਾਂਜੀ।
ਕਿੰਨਾ ਦਾ ਦਰ ਹੈ, ਕਿੰਨਾ ਦਾ ਸਥਾਨ ਹੈ ਇਹ?
ਇਹ ਬਾਬਾ ਦੀਪ ਸਿੰਘ ਜੀ ਦਾ।
ਕੀ ਕੀ ਹੋਇਆ ਸੀ ਇੱਥੇ, ਕੀ ਇਤਿਹਾਸ ਜੁੜਦਾ ਇਹਦੇ ਨਾਲ? ਨਹੀਂ ਪਤਾ। ਬਾਬਾ ਦੀਪ ਸਿੰਘ ਜੀ ਦਾ ਪਹਿਲਾ ਨਾਮ ਕੀ ਸੀਗਾ? ਜਦੋਂ ਬਾਬਾ ਦੀਪ ਸਿੰਘ ਦਾ ਨਾਮ ਬਾਅਦ ਚ ਹੋਇਆ, ਪਹਿਲਾਂ ਕੀ ਨਾਮ ਸੀਗਾ ਬਾਬਾ ਜੀ ਦਾ?
ਇੰਨਾ ਇਤਿਹਾਸ ਨਹੀਂ ਪਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਵੀ।
ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਗੱਲ ਤੇ ਸੁਣੋ। ਆਜੋ, ਗੱਲ ਤੇ ਸੁਣੋ, 2 ਮਿੰਟ ਦੀ ਗੱਲ, ਆਜੋ, 2 ਮਿੰਟ ਇੱਥੇ ਆਜੋ। ਚਲੋ ਕੋਈ ਨਹੀਂ, 1 ਮਿੰਟ ਉਡੀਕ ਲੈਂਦੇ ਤੁਹਾਨੂੰ ਜ਼ਰੂਰ। ਹੋਰ ਆਪਾਂ ਸੰਗਤਾਂ ਕੋਲ ਜਾਵਾਂਗੇ, ਗੱਲਬਾਤ ਜਿਹੜੀ ਉਹ ਜ਼ਰੂਰ ਕਰਾਂਗੇ। ਕਿ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਵੀਰੇ, ਗੱਲ ਤੇ ਸੁਣੋ। ਆਪਾਂ ਅੱਗੇ ਚੱਲਦੇ ਹਾਂ ਵੀਰ ਹੁਣਾਂ ਕੋਲੋਂ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਤੁਹਾਡਾ?
ਜੋਬਨਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਬਟਾਲੇ ਤੋਂ।
ਕਿੰਨੀ ਦੇਰ ਹੋ ਗਈ ਵੀਰੇ ਚੁਪਹਿਰੇ 'ਚ ਹਾਜ਼ਰੀਆਂ ਭਰਦੇ ਆ?
ਸਾਲ।
ਸਾਲ ਹੋ ਗਿਆ। ਹਾਂਜੀ। ਕਿੰਨਾ ਦਾ ਸਥਾਨ ਹੈ ਵੀਰੇ, ਪਤਾ ਹੈ?
ਬਾਬਾ ਦੀਪ ਸਿੰਘ ਜੀ ਦਾ।
ਕੀ ਇਤਿਹਾਸ ਜੁੜਦਾ ਹੈ ਇਸ ਜਗ੍ਹਾ ਤੇ, ਕਿਉਂ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ?
ਉਹਨਾਂ ਸੀਸ ਸੀਸ ਤੇ ਆਏ ਸੀ।
ਹਾਂਜੀ? ਕੀ ਕੀਤਾ ਸੀ?
ਜੰਗ ਲੜੀ ਸੀ ਉਹਨਾਂ ਨੇ।
ਨਹੀਂ, ਉਹ ਤੇ ਜੰਗ ਤਾਂ ਲੜੀ ਸੀਗੀ, ਪਰ ਇਹ ਸਥਾਨ ਕਿਉਂ ਬਣਾਇਆ ਗਿਆ, ਪਤਾ ਕੁਛ? ਇਹ ਸਥਾਨ ਤੇ ਬਾਬਾ ਜੀ ਦਾ ਜਿਹੜਾ ਧੜ ਸੀਗਾ ਨਾ, ਉਸ ਨੂੰ ਅਗਨ ਭੇਟ ਕੀਤਾ ਗਿਆ ਸੀ ਇਸ ਜਗ੍ਹਾ ਤੇ, ਇਸ ਕਰਕੇ ਇਸ ਨੂੰ ਸ਼ਹੀਦੀ ਸਥਾਨ ਆਖਦੇ।
ਆ ਉਹਨਾਂ ਦਾ। ਬਾਬਾ ਦੀਪ ਸਿੰਘ ਜੀ ਦਾ ਪਹਿਲਾ ਨਾਮ ਪਤਾ ਕੀ ਸੀਗਾ?
ਨਹੀਂ।
ਨਹੀਂ ਪਤਾ।
ਹਾਂਜੀ।
ਬਾਬਾ ਜੀ ਦਾ ਪਹਿਲਾ ਨਾਮ ਦੀਪਾ ਸੀਗਾ।
ਠੀਕ।
ਦੀਪਾ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਉਹਨਾਂ ਨੇ ਅੰਮ੍ਰਿਤ ਛਕਿਆ, ਜਿਸ ਤੋਂ ਬਾਅਦ ਉਹ ਬਾਬਾ ਦੀਪ ਸਿੰਘ ਜੀ ਬਣੇ ਸੀਗੇ। ਇਹ ਇਤਿਹਾਸ ਥੋੜਾ ਨਾਲ ਜਾਣੂ ਰਿਹਾ ਕਰੋ, ਠੀਕ ਹੈ? ਸੋ ਬਿਲਕੁਲ ਹੋਰ ਸੰਗਤਾਂ ਨਾਲ ਆਪਾਂ ਗੱਲਬਾਤ ਜਿਹੜੀ ਉਹ ਜ਼ਰੂਰ ਕਰਾਂਗੇ, ਇਤਿਹਾਸ ਨੂੰ ਲੈ ਕੇ ਜ਼ਰੂਰ ਪੁੱਛਾਂਗੇ। ਆ ਜਾਓ ਵੀਰੇ, 1 ਮਿੰਟ ਹੋ ਗਿਆ। ਇਹ ਵੀਰ ਸੀਗੇ? ਅੱਛਾ, ਕੋਈ ਹੋਰ ਸੀਗਾ। ਵੀਰੇ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਕਿਹੜੀ ਜਗ੍ਹਾ ਤੋਂ ਆਉਂਦੇ ਹੋ ਵੀਰੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਇਹ ਗੁਰਦਾਸਪੁਰ ਤੋਂ।
ਕਿੰਨੀ ਦੇਰ ਹੋ ਗਈ ਹਾਜ਼ਰੀ ਭਰਦਿਆਂ ਚੁਪਹਿਰਿਆਂ 'ਚ?
ਆਨੂੰ 6-7 ਮਹੀਨੇ ਹੋ ਚੱਲੇ ਨੇ।
6-7 ਮਹੀਨੇ ਹੋ ਗਏ।
ਹਾਂਜੀ।
ਕਿੰਨਾ ਦਾ ਸਥਾਨ ਹੈ ਇਹ?
ਦੱਸ ਓਏ।
ਨਹੀਂ, ਤੁਸੀਂ ਦੱਸੋ, ਉਹਨਾਂ ਨੂੰ ਤੇ ਮੈਂ ਪੁੱਛ ਹੀ ਲਊਂਗਾ।
ਅਸੀਂ ਦੱਸ ਦਿੰਦੇ ਬਾਅਦ ਚ, ਬਾਅਦ ਚ ਦੱਸ ਦਿੰਦੇ ਆ।
ਹਾਂਜੀ, ਨਹੀਂ ਤੁਸੀਂ ਦੱਸੋ ਨਾ ਯਾਰ, ਡਰਦੇ ਕਿਉਂ? ਆਪਾਂ ਪਰਨੇ ਬੰਨੇ ਇੰਨੇ ਸੋਹਣੇ। ਤਾਂ ਬਿਲਕੁਲ ਜ਼ਰੂਰ ਕਿਤੇ ਨਾ ਕਿਤੇ ਇਤਿਹਾਸ ਤੋਂ ਅੱਜ ਵੀ ਆਪਣੇ ਵੀਰ ਜਿਹੜੇ ਨੇ ਉਹ ਵਾਂਝੇ ਨੇ, ਪਰ ਇਤਿਹਾਸ ਬਾਰੇ ਜ਼ਰੂਰ ਜਾਣੂ ਹੋਣਾ ਚਾਹੀਦਾ ਹੈ। ਹੋਰ ਗੱਲਬਾਤ ਆਪਾਂ ਹੋਰ ਸੰਗਤਾਂ ਕੋਲੋਂ ਜਾਣਾਂਗੇ ਕਿ ਆਖਰ ਇਤਿਹਾਸ ਨੂੰ ਲੈ ਕੇ ਕੀ ਮਨ ਦੇ ਵਿੱਚ ਇਹਨਾਂ ਦੇ ਵਿਚਾਰ ਹੈਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਹੜੀ ਜਗ੍ਹਾ ਤੋਂ ਆਉਂਦੇ ਵੀਰੇ?
ਅਸੀਂ ਹਿਸਾਰ ਤੋਂ ਆਏ ਜੀ।
ਕਿੰਨੀ ਦੇਰ ਹੋ ਗਈ ਚੁਪਹਿਰੇ 'ਚ ਹਾਜ਼ਰੀਆਂ ਭਰਦਿਆਂ?
ਹਾਜ਼ਰੀ ਪਹਿਲੀ ਵਾਰੀ ਆਏ ਹਾਂ ਅਸੀਂ।
ਪਹਿਲੀ ਵਾਰੀ ਆਏ ਹੋ। ਇਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਆਉਂਦੇ ਰਹੇ ਹੋ?
ਹਾਂਜੀ, ਆਉਂਦੇ ਰਹੇ ਹਾਂ ਜੀ।
ਕਿੰਨੀ ਦੇਰ ਹੋ ਗਈ ਆਉਂਦਿਆਂ ਨੂੰ?
ਸਾਨੂੰ ਹੋ ਗਿਆ ਲਗਾਤਾਰ ਹੀ ਆਉਂਦੇ ਹਾਂ ਅਸੀਂ ਅੰਮ੍ਰਿਤਸਰ ਮੱਥਾ ਗੁਰੂ ਗੁਰੂ ਰਾਮਦਾਸ ਦੇ ਵੀ ਆਉਂਦੇ ਹਾਂ, ਬਾਬਾ ਦੀਪ ਸਿੰਘ ਜੀ ਦੇ ਵੀ ਗੁਰਦੁਆਰੇ ਆਈਦਾ। ਹਾਜ਼ਰੀ
ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਪਤਾ ਤੁਹਾਨੂੰ?
ਨਹੀਂ, ਇਤਿਹਾਸ ਨਹੀਂ ਪਤਾ ਜੀ।
ਇਤਿਹਾਸ ਨਹੀਂ ਪਤਾ।
ਹਾਂਜੀ।
ਅੰਦਰ ਨਾ ਇਤਿਹਾਸ ਵੀ ਲਿਖਿਆ, ਇੱਕ ਵਾਰ ਉਹ ਵੀ ਜ਼ਰੂਰ ਪੜ੍ਹ ਕੇ ਜਾਇਓ, ਕਿਉਂਕਿ ਆਪਾਂ ਜ਼ਰੂਰ ਅੱਜ ਦਰ ਤੇ ਹਾਜ਼ਰੀਆਂ ਭਰ ਰਹੇ, ਪਰ ਸਾਨੂੰ ਇਤਿਹਾਸ ਦਾ ਵੀ ਜ਼ਰੂਰ ਪਤਾ ਹੋਣਾ ਚਾਹੀਦਾ।
ਹਾਂਜੀ, ਜਾਵਾਂਗੇ। ਹਾਂਜੀ ਹਾਂਜੀ।
ਜਿਵੇਂ ਹਰਿਮੰਦਰ ਸਾਹਿਬ ਦਾ ਅੱਜ ਇਤਿਹਾਸ ਆਪਾਂ ਜਾਣਦੇ ਹਾਂ, ਤਾਂ ਹਰ ਇੱਕ ਗੁਰਦੁਆਰਾ ਸਾਹਿਬ ਜੋ ਇਤਿਹਾਸਕ ਹੈਗੇ ਉਹਦਾ ਇਤਿਹਾਸ ਵੀ ਆਪਾਂ ਜਾਣੂ ਰਹੀਏ। ਹੋਰ ਸੰਗਤਾਂ ਨਾਲ ਆਪਾਂ ਗੱਲਬਾਤ ਕਰਦੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਫਤਿਹ ਜੀ।
ਵੀਰੇ, ਸੇਵਾ ਕਰਦੇ ਹੋ ਹਰ ਐਤਵਾਰ ਨੂੰ ਜਲਦੀ?
ਹਾਂਜੀ ਭਾਜੀ, ਹਰ ਐਤਵਾਰ ਕਰੀਦਾ।
ਕਿੰਨੀ ਦੇਰ ਹੋ ਗਈ ਚੁਪਹਿਰੇ 'ਚ ਹਾਜ਼ਰੀਆਂ ਭਰਦੇ ਆ?
2 ਕੁ ਸਾਲ ਹੋਈ ਗਏ ਵਾਹਿਗੁਰੂ ਜੀ।
2 ਸਾਲ ਹੋ ਗਏ। ਕਿੱਦਾਂ ਦਾ ਮਹਿਸੂਸ ਕਰਦੇ ਹੋ ਇਸ ਦਰ ਤੇ ਆ ਕੇ, ਜਿਵੇਂ ਇੰਨੀ ਆਮਦ ਆ ਸੰਗਤਾਂ ਦੀ, ਮਨ ਦੇ ਵਿੱਚ ਕਿਹੋ ਜਿਹੀ ਖੁਸ਼ੀ ਮਿਲਦੀ ਹੈ?
ਬਹੁਤ ਵਧੀਆ, ਬਹੁਤ ਵਧੀਆ। ਬਾਬਾ ਜੀ ਦੇ ਦਰਸ਼ਨ ਹੋ ਜਾਂਦੇ, ਨਾਲੇ ਸੰਗਤਾਂ ਦੀ ਸੇਵਾ ਹੋ ਜਾਂਦੀ, ਨਾਲੇ ਬਹੁਤ ਵਧੀਆ ਖੁਸ਼ੀ ਹੁੰਦੀ ਹੈ ਜੀ। ਮਨ ਨੂੰ ਖੁਸ਼ੀ ਮਿਲਦੀ ਬਹੁਤ ਜ਼ਿਆਦਾ ਜੀ।
ਲੱਗਦਾ ਇਹੋ ਜਿਹੇ ਸਥਾਨ ਕਿਤੇ ਹੋਰ ਵੀ ਖੁਸ਼ੀ ਮਿਲ ਸਕਦੀ?
ਨਹੀਂ ਜੀ, ਇੱਥੋਂ ਮਿਲਣੀ ਜੋ ਖੁਸ਼ੀ ਮਿਲਣੀ ਹੈ ਬਾਬਾ ਜੀ ਦੇ ਦਰ ਤੋਂ ਮਿਲਣੀ ਹੈ ਜੀ ਆਪਾਂ ਨੂੰ। ਠੀਕ ਆ।
ਬਿਲਕੁਲ ਸੰਗਤਾਂ ਦੇ ਵਿੱਚ ਜ਼ਰੂਰ ਉਤਸ਼ਾਹ ਹੈਗਾ। ਹੋਰ ਵੀਰਾਂ ਨਾਲ ਗੱਲਬਾਤ ਕਰਦੇ। ਵੀਰੇ, ਵੀਰੇ ਗੱਲ ਤਾਂ ਸੁਣੋ, ਗੱਲ ਤਾਂ ਸੁਣੋ। ਕੀ ਨਾਮ ਤੁਹਾਡਾ?
ਸ਼ਹਿਬਾਜ਼ ਸਿੰਘ।
ਸ਼ਹਿਬਾਜ਼ ਸਿੰਘ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਮੱਲੂ ਨੰਗਲ ਤੋਂ, ਲੁਹਾਰਕਾ ਰੋਡ ਤੋਂ।
ਕਿੰਨੀ ਦੂਰ ਹੈ ਇੱਥੋਂ?
ਹਾਂਜੀ, ਹੈਗਾ 120 ਕਿਲੋਮੀਟਰ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਇਹ ਸਥਾਨ ਕਿਹਦਾ ਹੈਗਾ ਤਾਂ ਪਤਾ ਤੁਹਾਨੂੰ?
ਬਾਬਾ ਦੀਪ ਸਿੰਘ ਜੀ ਦਾ।
ਕੀ ਇਤਿਹਾਸ ਜੁੜਿਆ ਇਸ ਸਥਾਨ ਨਾਲ?
ਹਾਂਜੀ, ਇਤਿਹਾਸ ਦਾ ਨਹੀਂ ਪਤਾ।
ਨਹੀਂ ਪਤਾ।
ਹਾਂਜੀ।
ਬਾਬਾ ਜੀ ਦਾ ਪਹਿਲਾ ਨਾਂ ਕੀ ਸੀਗਾ?
ਹਾਂਜੀ, ਉਹ ਵੀ ਨਹੀਂ ਪਤਾ ਆਪਾਂ ਨੂੰ, ਪਤਾ ਆ ਜਾਓ।
ਪਤਾ ਵੀਰ ਜੀ ਤੁਹਾਨੂੰ ਕੀ ਇਤਿਹਾਸ ਜੁੜਿਆ ਇਸ ਗੁਰਦੁਆਰਾ ਸਾਹਿਬ ਨਾਲ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਥੇ ਬਾਬਾ ਜੀ ਦਾ ਜਿਹੜਾ ਸੀਸ ਜਿਹੜਾ ਉਹਨਾਂ ਦਾ ਸੰਸਕਾਰ ਇੱਥੇ ਹੋਇਆ ਸੀ ਬਾਬਾ ਜੀ ਦਾ।
ਧੜ ਦਾ ਅਗਨ ਭੇਟ ਕੀਤਾ ਗਿਆ, ਬਾਬਾ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀ।
ਹਾਂਜੀ, ਬਾਬਾ ਜੀ ਤਾਂ, ਹਾਂਜੀ ਹਾਂਜੀ, ਗੁਰੂ ਗੁਰੂ ਰਾਮਦਾਸ ਜੀ ਦੇ ਚਰਨ।
ਸੀਸ ਉਹਨਾਂ ਨੇ ਆਪਣਾ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਦਿੱਤਾ ਸੀਗਾ।
ਹਾਂਜੀ ਹਾਂਜੀ।
ਬਾਬਾ ਜੀ ਦਾ ਪਹਿਲਾ ਨਾਂ ਕੀ ਪਤਾ ਤੁਹਾਨੂੰ?
ਬਾਬਾ ਜੀ ਦੀਪ ਸਿੰਘ ਦਾ ਪਹਿਲਾ ਨਾਂ ਨਹੀਂ ਪਤਾ।
ਦੀਪਾ ਪਹਿਲਾ ਨਾਂ ਉਹਨਾਂ ਦਾ ਸੀਗਾ, ਦੀਪਾ।
ਦੀਪਾ ਸੀ ਪਹਿਲਾ ਨਾਮ, ਠੀਕ ਹੈ, ਹਾਂਜੀ।
ਸੋ ਇਤਿਹਾਸ ਬਾਰੇ ਵੀ ਆਪਾਂ ਜ਼ਰੂਰ ਜਾਣੂ ਹੋਇਆ ਕਰੀਏ। ਜ਼ਰੂਰ ਸਾਡਾ ਕੋਈ ਇੱਥੇ ਮਕਸਦ ਨਹੀਂ ਹੈ ਕਿ ਕਿਸੇ ਸੰਗਤ ਨੂੰ ਨੀਵਾ ਪਾਉਣਾ ਜਾਂ ਅਜਿਹਾ ਕੁਝ ਕਰਨਾ, ਪਰ ਇਤਿਹਾਸ ਬਾਰੇ ਵੀ ਸੰਗਤਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਜ਼ਰੂਰ ਕਈ ਗਿਆਨੀ ਕਮੈਂਟਾਂ ਦੇ ਵਿੱਚ ਜ਼ਰੂਰ ਇਹ ਕਹਿਣਗੇ ਕਿ ਤੈਨੂੰ ਜ਼ਿਆਦਾ ਪਤਾ ਹੈ ਜਾਂ ਅਜਿਹਾ ਕੁਛ ਆ। ਠੀਕ ਆ, ਕੋਈ ਗੱਲ ਨਹੀਂ, ਪਰ ਜਿੰਨਾ ਕੁ ਪਤਾ ਆ ਸ਼ਾਇਦ ਓਨਾ ਕੁ ਆਪਾਂ ਸੰਗਤਾਂ ਤੱਕ ਜ਼ਰੂਰ ਦੱਸੀਏ। ਸਾਡੀ ਵੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜੇਕਰ ਸਾਡੇ ਕੋਲ ਕੋਈ ਗਿਆਨ ਹੈ ਤੇ ਆਪਾਂ ਉਹ ਗਿਆਨ ਵੰਡੀਏ, ਤਾਂ ਜੋ ਕਹਿੰਦੇ ਗਿਆਨ ਵੰਡਣ ਨਾਲ ਜਿਹੜਾ ਆ ਉਹ ਹਮੇਸ਼ਾ ਵੱਧਦਾ ਆ, ਘਟਦਾ ਨਹੀਂ ਆ। ਕਈ ਚੀਜ਼ਾਂ ਸੰਗਤ ਮੈਨੂੰ ਵੀ ਪੁੱਛ ਸਕਦੀਆਂ ਨੇ ਕਿ ਤੁਹਾਨੂੰ ਇਹ ਚੀਜ਼ ਪਤਾ ਹੈ ਤਾਂ ਦੱਸੋ। ਜੇਕਰ ਮੈਨੂੰ ਨਹੀਂ ਪਤਾ ਹੋਏਗੀ ਤਾਂ ਉਹਦੇ 'ਚ ਸ਼ਰਮ ਵਾਲੀ ਕੋਈ ਗੱਲ ਨਹੀਂ ਆ, ਉਹਦੇ 'ਚ ਮੈਂ ਉਹਨਾਂ ਕੋਲੋਂ ਪੁੱਛ ਸਕਦਾ ਕਿ ਨਹੀਂ ਮੈਨੂੰ ਨਹੀਂ ਇਹ ਪਤਾ, ਤੁਸੀਂ ਮੈਨੂੰ ਦੱਸੋ। ਸੋ ਬਿਲਕੁਲ ਹੋਰ ਸੰਗਤਾਂ ਨਾਲ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੇਵਾਦਾਰ ਜ਼ਰੂਰ ਇੱਥੇ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ, ਉਹਨਾਂ ਨੂੰ ਲੈ ਕੇ ਆਪਾਂ ਜ਼ਰੂਰ ਗੱਲਬਾਤ ਜਿਹੜੀ ਉਹ ਕਰਦੇ ਹਾਂ ਕਿ ਇਸ ਸਥਾਨ ਨੂੰ ਲੈ ਕੇ ਕੀ ਇਤਿਹਾਸ ਜੁੜੇ ਨੇ। ਗੱਲਬਾਤ ਆਪਾਂ ਜਾਰੀ ਰੱਖਦੇ ਹਾਂ ਕਿ ਆਖਰ ਕਦੋਂ ਤੋਂ ਸੰਗਤਾਂ ਹਾਜ਼ਰੀਆਂ ਪਾ ਰਹੀਆਂ। ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਖਾਲਸਾ ਜੀ ਫਤਿਹ।
ਕੀ ਨਾਮ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ, ਕਿੰਨੇ ਦੇਰ ਹੋ ਗਈ ਹੈ ਇੱਥੇ ਹਾਜ਼ਰੀਆਂ ਭਰਦੇ ਆ?
ਏਕਮਦੀਪ ਸਿੰਘ। ਮਾੜੀ ਬੁੱਚਾ, ਸ਼੍ਰੀ ਹਰਗੋਬਿੰਦ। ਇਹ 3-4 ਐਤਵਾਰ ਹੋ ਗਏ ਆ।
3-4 ਐਤਵਾਰ ਹੋ ਗਏ।
ਹਾਂਜੀ।
ਕਿੰਨਾ ਦਾ ਸਥਾਨ ਆ ਪਤਾ ਤੁਹਾਨੂੰ ਇਹ?
ਬਾਬਾ ਦੀਪ ਸਿੰਘ ਜੀ ਦਾ।
ਕੀ ਇਤਿਹਾਸ ਜੁੜਦਾ ਗੁਰਦੁਆਰਾ ਸਾਹਿਬ ਨਾਲ?
ਹਾਂਜੀ। ਤੇ ਕੁਰਬਾਨੀ ਦਿੱਤੀ ਸਾਡੇ ਲਈ, ਕੁਰਬਾਨੀ ਦਿੱਤੀ ਸਾਡੇ ਲਈ।
ਹਾਂਜੀ, ਨਹੀਂ, ਕੀ ਇੱਥੇ ਕੀ ਇਤਿਹਾਸ ਹੈਗਾ ਬਾਬਾ ਦੀਪ ਸਿੰਘ ਜੀ ਦੇ ਇੱਥੇ ਕੀ?
ਇਤਿਹਾਸ ਕੀ ਪੰਜ ਚੁਪਹਿਰੇ ਕੱਟਣਗੇ ਤੇ ਉਹਨਾਂ ਦੇ ਦੁੱਖ ਕੱਟੇ ਜਾਣਗੇ ਮਤਲਬ।
ਨਹੀਂ, ਇਤਿਹਾਸ ਬਾਬਾ ਜੀ ਦਾ ਕੀ ਇਤਿਹਾਸ ਜੁੜਿਆ ਇਸ ਸਥਾਨ ਨਾਲ?
ਹਾਂਜੀ।
ਬਾਬਾ ਜੀ ਦਾ ਕੀ ਇਤਿਹਾਸ ਜੁੜਿਆ ਹੈ? ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਸਥਾਨ ਆ, ਕੀ ਹੋਇਆ ਸੀ ਇੱਥੇ, ਕੀ ਇਤਿਹਾਸ ਜੁੜਦਾ ਇਸ ਜਗ੍ਹਾ ਤੇ?
ਹਾਂਜੀ। ਇਤਿਹਾਸ ਜੁੜਦਾ ਹੈ ਕਿ ਮਤਲਬ ਕਿ ਬਾਬਾ ਜੀ ਨੇ ਇੱਥੇ ਕਿਹਾ ਸੀ ਕਿ ਜਿਹੜਾ ਪੰਜ ਚੁਪਹਿਰੇ ਕੱਟੇਗਾ ਉਹਨਾਂ ਦੇ।
ਇੱਥੇ ਜਦੋਂ ਜੰਗ ਹੋਈ ਸੀਗੀ, ਜਦੋਂ ਬਾਬਾ ਜੀ ਅੰਮ੍ਰਿਤਸਰ ਆਏ ਸੀ, ਹਰਿਮੰਦਰ ਸਾਹਿਬ ਤੇ ਮੁਗਲਾਂ ਨੇ ਕਬਜ਼ਾ ਕੀਤਾ ਸੀ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਧੜ ਸੀਗਾ ਨਾ, ਉਹ ਇੱਥੇ ਅਗਨ ਭੇਟ ਕੀਤਾ ਗਿਆ ਸੀ।
ਹਾਂਜੀ। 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 ਅੱਛਾ, ਅਗਨੀ ਦਿੱਤੀ, ਹਾਂਜੀ।
ਇਹ ਸਥਾਨ, ਹਾਂ, ਇੱਥੇ ਅਗਨ ਭੇਟ ਕੀਤਾ ਗਿਆ ਸੀ।
ਅੱਛਾ ਅੱਛਾ, ਠੀਕ।
ਠੀਕ ਹੈ, ਸੰਸਕਾਰ ਵੀ ਨਹੀਂ ਕਹਿਣਾ ਆਪਾਂ, ਅਗਨ ਭੇਟ ਕਹੀਦਾ।
ਹਾਂਜੀ ਹਾਂਜੀ, ਅਗਨੀ ਭੇਟ, ਹਾਂਜੀ।
ਠੀਕ ਹੈ, ਥੋੜ੍ਹਾ ਬਹੁਤ ਧਿਆਨ ਰੱਖਿਆ ਕਰੋ, ਇਤਿਹਾਸ ਬਾਰੇ ਵੀ ਪੜ੍ਹਿਆ ਕਰੋ।
ਹਾਂਜੀ। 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 ਹਾਂਜੀ।
ਬਾਬਾ ਜੀ ਦਾ ਪਹਿਲਾ ਨਾਂ ਕੀ ਸੀਗਾ?
ਹਾਂਜੀ। ਬਾਬਾ ਜੀ ਪਤਾ ਨਹੀਂ।
ਬਾਬਾ ਜੀ ਦਾ ਪਹਿਲਾ ਨਾਂ ਦੀਪਾ ਸੀਗਾ।
ਠੀਕ ਹੈ।
ਦੀਪਾ ਤੋਂ ਅੰਮ੍ਰਿਤ ਸੰਚਾਰ ਕਰਾਇਆ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਫਿਰ ਬਾਬਾ ਦੀਪ ਸਿੰਘ ਜੀ ਬਣੇ ਸੀਗੇ। ਸਿੰਘ ਨਾਮ ਮਗਰ ਲੱਗਦਾ ਹੈ, ਪਹਿਲਾ ਨਾਮ ਦੀਪਾ ਸੀ ਉਹਨਾਂ ਦਾ।
ਠੀਕ ਹੈ।
ਬਾਬਾ ਜੀ ਦਾ ਜਨਮ ਸਥਾਨ ਕਿੱਥੇ ਪਤਾ ਹੈ?
ਹਾਂਜੀ।
ਜਨਮ ਸਥਾਨ ਪੋਵਿੰਡ ਸਾਹਿਬ, ਜਦੋਂ ਨਗਰ ਕੀਰਤਨ ਜਾਂਦਾ ਹੈ।
ਨਹੀਂ। ਠੀਕ ਹੈ।
ਥੋੜ੍ਹਾ ਇਤਿਹਾਸ ਵੀ ਜਾਣੂ ਰੱਖਿਆ ਕਰੋ।
ਠੀਕ ਹੈ, ਠੀਕ।
ਸੋ ਬਿਲਕੁਲ ਇਤਿਹਾਸ ਨੂੰ ਲੈ ਕੇ ਵੀ ਸੰਗਤਾਂ ਨੂੰ ਜਾਣੂ ਹੋਣਾ ਚਾਹੀਦਾ ਆ।
ਜਿਵੇਂ ਹੁਣ ਜ਼ਿਕਰ ਕੀਤਾ ਵੀਰ ਹੁਣਾਂ ਨੇ ਕਿ ਇੱਥੇ ਪੰਜ ਚੁਪਹਿਰੇ ਕੱਟੋ, ਤੁਹਾਡੇ ਦੁੱਖ ਕੱਟੇ ਜਾਣਗੇ। ਠੀਕ ਹੈ, ਤੁਸੀਂ 5 ਨਹੀਂ 10, 15, ਇੱਕ ਵੀ ਕੱਟ ਲਓ, ਬਹੁਤ ਆ। ਪਰ ਜਦੋਂ ਮਨ ਦੇ ਵਿੱਚ ਇਤਿਹਾਸ ਨੂੰ ਲੈ ਕੇ ਜਾਣੂ ਨਹੀਂ ਆ ਜਾਂ ਸਾਡੇ ਗੁਰੂਆਂ ਨੇ ਕੀ ਕਿਹਾ ਆ, ਕਿਸ ਰਾਹ ਤੇ ਚੱਲਣ ਲਈ ਕਿਹਾ ਹੈ, ਜਦੋਂ ਇਹ ਨਹੀਂ ਪਤਾ ਤਾਂ ਸ਼ਾਇਦ ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਸਾਨੂੰ ਇਤਿਹਾਸ ਨੂੰ ਲੈ ਕੇ ਅਤੇ ਗੁਰਬਾਣੀ ਦੇ ਜੋ ਪੰਕਤੀਆਂ ਹੈਗੀਆਂ ਨੇ ਉਹਦੇ ਇਕੱਲੇ ਇਕੱਲੇ ਅਰਥ ਨੂੰ ਸਮਝਣਾ ਚਾਹੀਦਾ ਹੈ ਕਿ ਅਸਲ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਕੀ ਲਿਖ ਕੇ ਗਏ ਨੇ, ਕੀ ਫਰਮਾ ਕੇ ਗਏ ਨੇ। ਬਿਲਕੁਲ ਹੋਰ ਸੰਗਤਾਂ ਨਾਲ ਜਿਹੜੀ ਗੱਲਬਾਤ ਹੈ ਉਹ ਜਾਰੀ ਰੱਖਾਂਗੇ। ਇਹ ਵੀਰ ਹੁਣੀ ਮੌਜੂਦ ਆ। ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੇ ਗੱਲ ਤੇ ਸੁਣੋ, ਕੀ ਨਾਮ ਕੀ ਤੁਹਾਡਾ?
ਅੰਮ੍ਰਿਤ।
ਕਿੰਨੀ ਦੇਰ ਹੋ ਗਈ ਇੱਥੇ ਆਉਂਦਿਆਂ?
ਇੱਕ ਮਹੀਨਾ।
ਇੱਕ ਮਹੀਨਾ। ਪਹਿਲਾਂ ਵੀ ਆਉਂਦੇ ਰਹੇ ਇੱਥੇ? ਮਹੀਨਾ ਹੋਇਆ। ਕਿੰਨਾ ਦਾ ਸਥਾਨ ਆ ਇਹ?
ਬਾਬਾ ਦੀਪ ਸਿੰਘ ਜੀ ਦਾ।
ਕੀ ਹੋਇਆ ਸੀ ਇੱਥੇ, ਕੀ ਇਤਿਹਾਸ ਜੁੜਿਆ?
ਬਾਬਾ ਜੀ ਨੇ ਆਪਣਾ ਸੀਸ ਭੇਟ ਕੀਤਾ ਸੀ ਇੱਥੇ।
ਇੱਥੇ ਕੀਤਾ ਸੀਗਾ?
ਇੱਥੇ ਨਹੀਂ ਕੀਤਾ, ਹਰਿਮੰਦਰ ਸਾਹਿਬ ਕੀਤਾ ਸੀ।
ਤੇ ਇੱਥੇ ਕੀ ਇਤਿਹਾਸ ਜੁੜਦਾ ਆ?
ਇੱਥੇ ਦਾ ਨਹੀਂ ਪਤਾ ਮੈਨੂੰ।
ਨਹੀਂ ਪਤਾ। ਬਾਬਾ ਜੀ ਦਾ ਪਹਿਲਾ ਨਾਂ ਕੀ ਸੀਗਾ?
ਦੀਪ ਚੰਦ।
ਹਾਂਜੀ,
ਦੀਪ ਚੰਦ। ਨਹੀਂ।
ਇਤਿਹਾਸ ਵੀ ਪੜ੍ਹਿਆ ਕਰੋ ਨਾਲ, ਠੀਕ ਹੈ। ਸੋ ਬਿਲਕੁਲ ਜ਼ਰੂਰ ਅੱਜ ਨਾਲ ਦੇ ਨਾਲ ਪ੍ਰਚਾਰਕਾਂ ਨੂੰ ਜਾਂ ਘਰ ਦੇ ਵਿੱਚ ਮਾਪਿਓ ਨੂੰ ਬੱਚਿਆਂ ਨੂੰ ਇਤਿਹਾਸ ਦੱਸਣ ਦੀ ਜ਼ਰੂਰ ਲੋੜ ਹੈਗੀ ਆ। ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਤਸਵੀਰਾਂ ਇੱਕ ਵਾਰ ਸਾਂਝੀਆਂ ਕਰ ਦਿੰਦੇ ਹਾਂ ਗੁਰਦੁਆਰਾ ਸਾਹਿਬ ਦੀਆਂ ਕਿ ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਪਹੁੰਚਦੀਆਂ ਹੈਗੀਆਂ ਨੇ, ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਹੋਰ ਸੰਗਤਾਂ ਨਾਲ ਗੱਲਬਾਤ ਕਰਦੇ। ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ।
ਕੀ ਨਾਮ ਵੀਰ ਜੀ ਤੁਹਾਡਾ?
ਬਾਬਾ ਜੀ, ਮੇਰਾ ਨਾਮ ਰਣਬੀਰ ਸਿੰਘ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਬਾਬਾ ਜੀ, ਆਪਣਾ ਪਿੰਡ ਹੈ ਮਜੀਠੇ।
ਇੱਥੇ ਬਾਬਾ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਬਾ ਜੀ ਨੇ ਆਪਣਾ ਸੀਸ ਹਰਿਮੰਦਰ ਸਾਹਿਬ ਭੇਟ ਕੀਤਾ ਸੀ, ਇੱਥੇ ਧੜ ਨੂੰ ਉਹਨਾਂ ਦੇ ਅਗਨ ਭੇਟ ਕੀਤਾ ਗਿਆ ਸੀ।
ਹਾਂਜੀ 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 ਹਾਂਜੀ।
ਬਾਬਾ ਜੀ ਦਾ ਜਨਮ ਸਥਾਨ ਕਿੱਥੇ ਪਤਾ ਹੈ?
ਪਹੁ ਸਾਹਿਬ ਜੀ।
ਹਰ ਸਾਲ ਨਗਰ ਕੀਰਤਨ ਲੈ ਕੇ ਜਾਂਦੇ ਹਾਂ ਆਪਾਂ, ਹਨਾ।
ਹਾਂ ਹਾਂਜੀ ਹਾਂਜੀ।
ਸੰਗਤਾਂ ਨੂੰ ਇਤਿਹਾਸ ਨੂੰ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਕਈ ਸੰਗਤਾਂ ਅਜਿਹੀਆਂ ਨੇ ਗੱਲਬਾਤ ਕੀਤੀ ਪਰ ਉਹਨਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ।
ਬਾਬਾ ਜੀ, ਇਹ ਵੇਖੋ ਜੀ, ਆਪਾਂ ਜੇ ਹੁਣ ਮੈਂ ਆਪਣੀ ਗੱਲ ਆਣਾ, ਜੇ ਮੈਨੂੰ ਇਤਿਹਾਸ ਨਹੀਂ ਪਤਾ ਤਾਂ ਮੈਂ ਆਪਣੇ ਬੱਚਿਆਂ ਨੂੰ ਕੀ ਦੱਸੂਗਾ ਗਾੜੀ? ਤੇ ਆਪਾਂ ਮਤਲਬ ਸਾਨੂੰ ਚਾਹੀਦਾ ਵਾ ਆਪਣੇ ਯੋਧਿਆਂ ਬਾਰੇ ਪੜ੍ਹਨਾ, ਕਿਤਾਬਾਂ ਪੜ੍ਹਨੀਆਂ, ਜੇ ਇਤਿਹਾਸ ਪੜ੍ਹੋ ਉਹਨਾਂ ਦਾ, ਫਿਰ ਆਪਾਂ ਅਗਾਂਹ ਆਪਣੇ ਨਿਆਣਿਆਂ ਨੂੰ ਦੱਸ ਸਕਾਂਗੇ। ਤੇ ਜੇ ਬਾਬਾ ਜੀ ਸਾਨੂੰ ਨਹੀਂ ਪਤਾ ਤੇ ਅਗਾਂਹ ਅਸੀਂ ਨਿਆਣਿਆਂ ਨੂੰ ਕੀ ਦੱਸਾਂਗੇ? ਤੇ ਸਿੱਖੀ ਖਤਮ ਹੀ ਹੋਣੀ ਫਿਰ।
ਬਿਲਕੁਲ ਸਹੀ ਗੱਲ ਹੈ।
ਹਾਂਜੀ
ਸੋ ਅੱਜ ਕਿਤਾਬਾਂ 'ਚ ਤਾਂ ਵੈਸੇ ਹੀ ਅਲੋਪ ਕਰਤਾ ਸਾਡਾ ਸਿੱਖ ਇਤਿਹਾਸ।
ਹਾਂਜੀ।
ਜੇਕਰ ਇੱਦਾਂ ਹੀ ਸਾਡਿਆਂ 'ਚੋਂ ਖਤਮ ਹੁੰਦਾ ਜਾਏਗਾ ਤਾਂ ਸ਼ਾਇਦ ਕਿਵੇਂ ਫਿਰ ਸਿੱਖੀ ਨੂੰ ਬਚਾਵਾਂਗੇ।
ਇਹ ਬਾਬਾ ਜੀ, ਆਪਣਾ ਸਿੱਖੀ ਨੂੰ ਬਚਾਉਣ ਲਈ ਆਪਣੇ ਜਿੰਨੇ ਵੀ ਜਥੇਬੰਦੀਆਂ ਵਾ, ਸਾਰੀਆਂ ਨੂੰ ਇੱਕ ਹੋਣਾ ਪਊਗਾ। ਇਹ ਨਹੀਂ ਕੋਈ ਆਪਣਾ ਆਂਦਾ ਵੀ ਮੈਂ ਪ੍ਰਧਾਨ, ਕੋਈ ਆਂਦਾ ਮੈਂ ਪ੍ਰਧਾਨ, ਇਹ ਸਾਰੇ ਇੱਕ ਹੋਣ ਬਾਬਾ ਜੀ, ਤੇ ਆਪਣੇ ਪੰਜਾਬ ਜਿੱਥੇ ਮਰਜ਼ੀ ਦਿੱਲੀ ਜਾ ਕੇ ਜਿੱਤ ਸਕਦਾ ਇਹ ਇੱਕ ਘੰਟੇ ਦੇ ਵਿੱਚ। ਪਰ ਇਹ ਬਾਬਾ ਜੀ ਸਾਰੇ ਇਕੱਠੇ ਨਹੀਂ ਹੁੰਦੇ, ਇਹਦੇ ਕਰਕੇ ਸਿੱਖੀ ਦਾ ਜਿਹੜਾ ਘਾਣ ਹੋਣ ਡਿਆ ਵਾ। ਡੇਰੇਵਾਦ ਖੁੱਲ੍ਹ ਗਏ ਆ, ਉਹ ਆਪਣਾ ਫ੍ਰੀ ਦਿੰਦੇ ਆ, ਆਪਣਾ ਲਾਲਚ ਦਿੰਦੇ ਆ, ਤੇ ਸਾਡੇ ਸਿੱਖ ਹੀ ਕਈ ਉੱਧਰ ਜਾਈ ਜਾਂਦੇ ਆ, ਆਪਣਾ ਧਰਮ ਬਦਲ ਲੈਂਦੇ ਆ ਜੀ।
ਸੋ ਕਹਿ ਲਈਏ ਕਿ ਇਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਇੱਕ ਵਾਰ ਮੁੜ ਤੋਂ ਦਿਖਾਵਾਂਗੇ। ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਜ਼ਰੂਰ ਰੋਕ ਕੀਤੀਆਂ ਜਾਣ।
ਸੋ ਬਿਲਕੁਲ ਹਾਜ਼ਰੀਆਂ ਭਰਦੀਆਂ ਪਈਆਂ ਨੇ ਸੰਗਤਾਂ, ਗੁਰੂ ਘਰ ਚ ਨਤਮਸਤਕ ਹੋ ਰਹੀਆਂ ਨੇ। ਸੰਗਤਾਂ ਦਾ ਵੱਡਾ ਇਕੱਠ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਕਹਿ ਲਈਏ ਕਿ ਹੋਰ ਤਸਵੀਰਾਂ ਤੁਹਾਨੂੰ ਇੱਕ ਵਾਰ ਆਪਾਂ ਸਾਂਝੀਆਂ ਕਰ ਦਿੰਦੇ ਹਾਂ।